ਜੀ ਵਿਦਿਆਰਥੀਓ, meritorious ਸਕੂਲਾਂ ਦੇ ਗਿਆਰ੍ਹਵੀਂ ਕਲਾਸ ਦੇ ਦਾਖਲੇ ਲਈ ਜਿਹੜੀ ਕਾਉਂਸਲਿੰਗ ਚੱਲ ਰਹੀ ਹੈ, ਉਹਦਾ ਚੌਥੇ ਦਿਨ ਜਿਹੜਾ ਕਿਹੜੀ ਕੈਟਾਗਰੀ ਦੇ ਕੈਂਡੀਡੇਟ ਬੁਲਾਏ ਗਏ ਨੇਗੇ, ਉਸ ਵਿੱਚ ਨੰਬਰ ਇੱਕ ਤੇ ਪ੍ਰਾਈਵੇਟ ਆਉਂਦਾ, ਨੰਬਰ ਦੋ ਤੇ ਡਿਸੇਬਲਡ ਕੈਟਾਗਰੀ ਤੇ ਨੰਬਰ ਤਿੰਨ ਤੇ ਜਿਹੜਾ ਆ ਜਾਂਦਾਗਾ ਡਬਲਿਊ ਐਚ ਐਚ। ਆਓ ਸਭ ਤੋਂ ਪਹਿਲਾਂ ਦੇਖੀਏ ਆਪਾਂ ਸੋਲਾਂ ਛੇ ਪੱਚੀ ਨੂੰ ਕਿੱਥੋਂ ਤੋਂ ਲੈ ਕੇ, ਕਿਹੜੀ ਮੈਰਿਟ ਤੋਂ ਲੈ ਕੇ, ਕਿਹੜੀ ਲੜੀ ਤੋਂ ਲੈ ਕੇ, ਕਿਹੜੇ ਨੰਬਰਾਂ ਤੋਂ ਲੈ ਕੇ ਜਿਹੜਾ ਇਹ ਬੁਲਾਏ ਗਏ ਨੇ ਵਿਦਿਆਰਥੀ। ਪ੍ਰਾਈਵੇਟ ਕੈਟਾਗਰੀ ਵਾਲੀ ਉਹ ਵਿਦਿਆਰਥੀ ਜਿਹੜੇ ਆਟਾ ਦਾਲ ਸਕੀਮ ਤਹਿਤ ਜਿਨ੍ਹਾਂ ਨੂੰ ਬੁਲਾਇਆ ਜਾਂਦਾ ਗਾ, ਜਿਨ੍ਹਾਂ ਕੋਲੇ ਨੀਲਾ ਕਾਰਡ ਹੋਣਾ ਚਾਹੀਦਾ ਜਾਂ ਸਮਾਰਟ ਕਾਰਡ ਹੋਣਾ ਚਾਹੀਦਾ, ਬਕਾਇਦਾ ਤੌਰ 'ਤੇ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਦੇ ਵਿੱਚ ਪਾਇਆ ਹੋਇਆ, ਉੱਥੇ ਤੁਸੀਂ ਸੁਣ ਸਕਦੇ ਹੋ ਸਾਰਾ। ਤਾਂ ਪ੍ਰਾਈਵੇਟ ਵਾਲੇ ਜਿਹੜੇ ਨੇ ਹੈਗੇ ਨੇ, ਮੈਰਿਟ ਨੰਬਰ ਇੱਕ ਤੋਂ ਲੈ ਕੇ ਪੰਜ ਸੌ ਅੱਸੀ ਤੱਕ ਬੁਲਾਏ ਗਏ ਨੇ। ਇਹਨਾਂ ਦਾ ਲੜੀ ਨੰਬਰ ਜਿਹੜਾ ਹੈਗਾ ਪੈਂਤੀ ਸੌ ਸਤਾਨਵੇਂ ਤੋਂ ਇਕਤਾਲੀ ਸੌ ਛਿਹੱਤਰ ਆ ਤੇ ਇਹਨਾਂ ਵਿਦਿਆਰਥੀਆਂ ਦੀ ਗਿਣਤੀ ਪੰਜ ਸੌ ਅੱਸੀ ਬਣਦੀ ਹੈਗੀ। ਇਹ ਪ੍ਰਾਈਵੇਟ ਵਿਦਿਆਰਥੀਆਂ ਲੜਕੀਆਂ ਲਈ ਜਿਹੜਾ ਆਪਾਂ ਪਹਿਲਾਂ ਜਿਹੜਾ ਇਹ ਦੋ ਮਤਲਬ ਵੀ ਦੱਸ ਰਹੇ ਹੈਗੇ, ਲੜਕੀਆਂ ਲਈ ਜਿਹੜੀ ਮੈਰਿਟ ਨੰਬਰ ਇੱਕ ਤੋਂ ਲੈ ਕੇ ਪੰਜ ਸੌ ਅੱਸੀ ਤੱਕ ਤੇ ਲੜੀ ਨੰਬਰ ਪੈਂਤੀ ਸੌ ਸਤਾਨਵੇਂ ਤੋਂ ਇਕਤਾਲੀ ਸੌ ਛਿਹੱਤਰ, ਪੰਜ ਸੌ ਅੱਸੀ ਬਣਦੀ ਗਿਣਤੀ। ਸਭ ਤੋਂ ਜਿਹੜੀ ਹਾਈਐਸਟ ਮੈਰਿਟ ਹੈ ਪ੍ਰਾਈਵੇਟ ਦੀ, ਇੱਕ ਸੌ ਬਾਈ ਨੰਬਰ ਆ ਵਿਦਿਆਰਥੀ ਦੇ ਟੌਪ ਵਾਲੇ ਦੇ, ਜਿਹੜੀ ਕਿ ਮੈਰਿਟ ਨੰਬਰ ਇੱਕ ਵਾਲੇ ਦੇ, ਤੇ ਸਭ ਤੋਂ ਹੇਠਲੇ ਦੇ ਤਰਵੰਜਾ ਨੰਬਰ ਬਣਦੇ, ਜਾਣੀ ਕਿ ਪੰਜ ਸੌ ਅੱਸੀ ਤੇ ਮੈਰਿਟ ਨੰਬਰ ਆ ਜਿਸ ਦਾ ਆਇਆ, ਉਹਦੇ ਤਰਵੰਜਾ ਨੰਬਰ ਨੇਗੇ, ਹੇਠਲੀ ਮੈਰਿਟ ਬਣਦੀ ਆ। ਇਹ ਸੀਗੀ ਲੜਕੀਆਂ ਦੀ ਪ੍ਰਾਈਵੇਟ। ਤੇ ਲੜਕੇ ਜਿਹੜੇ ਪ੍ਰਾਈਵੇਟ ਕੋਟੇ ਦੇ ਵਿੱਚ ਨੇ, ਉਹ ਮੈਰਿਟ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਦਸ, ਉਹਨਾਂ ਦੀ ਮੈਰਿਟ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਦਸ ਬਣਦਾ। ਲੜੀ ਨੰਬਰ ਉਨੱਤੀ ਤੋਂ ਸਤਾਰਾਂ ਤੋਂ ਤੇਤੀ ਸੌ ਛੱਬੀ ਬਣਦਾ ਗਾ, ਲੜੀ ਨੰਬਰ ਉਨੱਤੀ ਸੌ ਸਤਾਰਾਂ ਤੇਤੀ ਛੱਬੀ। ਇਹਨਾਂ ਵਿਦਿਆਰਥੀਆਂ ਦੀ ਗਿਣਤੀ ਚਾਰ ਸੌ ਦਸ ਬਣਦੀ ਆ ਮੁੰਡਿਆਂ ਦੀ, ਜੋ ਪ੍ਰਾਈਵੇਟ ਸਕੂਲਾਂ ਦੇ ਨੇ। ਇਹਨਾਂ ਦੇ ਅੰਕ ਉੱਪਰਲੇ ਹਾਈਐਸਟ ਮੈਰਿਟ ਗਈ ਇਹਨਾਂ ਦੀ ਇੱਕ ਸੌ ਚੌਂਤੀ ਤੇ ਹੇਠਲੇ ਦੇ ਹੈਗੇ ਤਰਵੰਜਾ, ਯਾਨੀ ਕਿ ਚਾਰ ਸੌ ਦਸ ਵਾਲਾ ਜਿਹੜਾ ਵਿਦਿਆਰਥੀ ਹੈ ਉਹਦੇ ਤਰਵੰਜਾ ਬਣਦੇ ਨੇਗੇ। ਸੋ ਪ੍ਰਾਈਵੇਟ ਦੇ ਸੰਬੰਧੀ ਤੁਹਾਨੂੰ ਜਾਣਕਾਰੀ ਪਤਾ ਲੱਗ ਗਈ ਹੋਣੀ। ਅੱਗੇ ਹੈਗਾ ਡਿਸੇਬਲਡ ਕੈਟਾਗਰੀ, ਜਿਹਦੇ ਵਿੱਚ ਲੜਕੀਆਂ ਮੈਰਿਟ ਨੰਬਰ ਇੱਕ ਤੋਂ ਲੈ ਕੇ ਤੇਰਾਂ, ਲੜੀ ਨੰਬਰ ਛਿਆਲੀ ਸੌ ਤਰੇਹਠ ਤੋਂ ਛਿਆਲੀ ਸੌ ਪਚੱਤਰ, ਇਹਨਾਂ ਦੀ ਗਿਣਤੀ ਤੇਰਾਂ ਬਣਦੀ ਆ। ਅੰਕ ਉੱਪਰਲੇ ਛਿਆਸੀ ਨੇ ਤੇ ਹੇਠਲੇ ਤਰਵੰਜਾ ਨੇ। ਬਹੁਤ ਘੱਟ ਬੱਚੇ ਇਸ ਵਿੱਚ ਡਿਸੇਬਲਡ ਕੈਟਾਗਰੀ ਲੜਕੀਆਂ ਦੇ ਵਿੱਚ ਸਿਰਫ ਤੇਰਾਂ ਨੇਗੀਆਂ, ਛਿਆਲੀ ਸੌ ਤਰੇਹਠ ਤੋਂ ਛਿਆਲੀ ਸੌ ਪਚੱਤਰ, ਉੱਪਰਲੇ ਛਿਆਸੀ ਤੇ ਹੇਠਲੇ ਤਰਵੰਜਾ। ਅੱਗੇ ਲੜਕੇ ਹੈਗੇ ਮੈਰਿਟ ਨੰਬਰ ਇੱਕ ਤੋਂ ਜ਼ੀਰੋ ਅੱਠ ਲੜਕਿਆਂ ਦਾ ਜਿਹੜਾ ਹੈਗਾ ਡਿਸੇਬਲਡ ਕੈਟਾਗਰੀ ਵਿੱਚ, ਲੜੀ ਨੰਬਰ ਤੇਤੀ ਸੌ ਸਤਾਈ ਤੋਂ ਤੇਤੀ ਸੌ ਚੌਂਤੀ, ਗਿਣਤੀ ਸਿਰਫ ਅੱਠ ਬਣਦੀ ਹੈ ਜੀ। ਅੰਕ ਉੱਪਰਲੇ ਹੈਗੇ ਆ ਜਿਹੜੇ ਇੱਕ ਸੌ ਤਿੰਨ ਤੇ ਹੇਠਲੇ ਉਣਾਹਠ, ਜਾਣੀ ਕਿ ਇੱਕ ਮੈਰਿਟ ਵਾਲੇ ਬੱਚੇ ਦੇ ਇੱਕ ਸੌ ਤਿੰਨ ਨੰਬਰ ਨੇਗੇ ਤੇ ਅੱਠ ਤੇ ਜਿਹੜਾ ਮੈਰਿਟ ਨੰਬਰ ਬਣਦੀ ਜਿਹਦੇ ਉਹਦੇ ਉਣਾਹਠ ਨੰਬਰ ਨੇ। ਇਹਨਾਂ ਦੀ ਗਿਣਤੀ ਸਿਰਫ ਅੱਠ ਹੀ ਹੈ। ਡਬਲਿਊ ਐਚ ਐਚ ਕੈਟਾਗਰੀ ਵਾਲੇ ਵਿੱਚ ਸਿਰਫ ਲੜਕੀ ਹੁੰਦੀਆਂ ਨੇਗੀਆਂ, ਜੋ ਔਰਤਾਂ ਘਰ ਚਲਾ ਰਹੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਫਾਦਰ ਦੀ ਡੈਥ ਹੋਈ ਹੁੰਦੀ ਹੈਗੀ ਜਾਂ ਮਾਤਾ ਪਿਤਾ ਦੋਵਾਂ ਦੀ ਡੈਥ ਹੋਈ ਹੁੰਦੀ, ਦਾਦੀ ਘਰ ਚਲਾ ਰਹੀ ਹੁੰਦੀ ਹੈ, ਭੈਣ ਘਰ ਚਲਾ ਰਹੀ ਹੁੰਦੀ ਹੈ। ਸਾਰਾ ਦੱਸਿਆ ਹੋਇਆ ਵੀਡੀਓ 'ਚ ਸੁਣ ਸਕਦੇ ਹੋ।
ਮੈਰਿਟ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਛਿਆਸੀ ਤੱਕ, ਲੜੀ ਨੰਬਰ ਇਕਤਾਲੀ ਸੌ ਸਤੱਤਰ ਤੋਂ ਛਿਆਲੀ ਸੌ ਬਾਹਠ ਤੱਕ ਇਹਨਾਂ ਦੀ ਗਿਣਤੀ ਚਾਰ ਸੌ ਛਿਆਸੀ ਬਣਦੀ ਆ। ਅੰਕ ਉੱਪਰਲੇ ਇਹਨਾਂ ਦੇ ਇੱਕ ਸੌ ਤੇਰਾਂ ਨੇ ਮੈਰਿਟ ਨੰਬਰ ਇੱਕ ਵਾਲੇ ਦੇ ਵਿੱਚ, ਚਾਰ ਸੌ ਛਿਆਸੀ ਤੇ ਜਿਹੜਾ ਬੱਚਾ ਹੈਗਾ ਮੈਰਿਟ ਨੰਬਰ ਵਾਲਾ, ਉਹਦੇ ਹੇਠਲੇ ਅੰਕ ਤਰਵੰਜਾ ਬਣਦੇ ਆ। ਸੋ ਇਹ ਸੀਗਾ ਜਿਹੜਾ ਵੱਖ-ਵੱਖ ਕੈਟਾਗਰੀਆਂ ਡਬਲਿਊ ਐਚ ਐਚ, ਡਿਸੇਬਲਡ, ਤੁਹਾਡੀ ਜਿਹਦੀ ਜਿਹੜੀ ਮੈਰਿਟ ਰੱਖੀ ਗਈ ਆ ਵੀ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਬੁਲਾਇਆ ਗਿਆ। ਇਸ ਤੋਂ ਇਲਾਵਾ ਜਿਹੜਾ ਹੈਗਾ ਪ੍ਰਾਈਵੇਟ ਸਕੂਲਾਂ ਵਾਲੇ ਆਪਣੇ ਇਹਦੇ ਆਟਾ ਦਾਲ ਸਕੀਮ ਵਾਲੇ। ਸੋ ਵੱਧ ਤੋਂ ਵੱਧ ਜਾਣਕਾਰੀ ਆਪਾਂ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ। ਹੋਰ ਵੀ ਤੁਸੀਂ ਜਾਣਕਾਰੀ ਇਕੱਤਰਿਤ ਕਰਨਾ ਚਾਹੁੰਦੇ ਹੋ ਹੋਸਟਲ ਸੰਬੰਧੀ ਕੋਈ ਵੀ, ਤਾਂ ਤੁਸੀਂ ਜਾ ਕੇ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਸੁਣ ਸਕਦੇ ਹੋਗੇ, ਉੱਥੇ ਤੁਹਾਨੂੰ ਜਿਹੜਾ ਹਰ ਤਰ੍ਹਾਂ ਦੀ ਜਾਣਕਾਰੀ ਮਿਲੇਗੀ। meritorious ਦੇ ਫਾਰਮ ਭਰਨ ਸੰਬੰਧੀ ਜਿਹੜਾ ਤੁਸੀਂ ਐਡਮਿਸ਼ਨ ਪ੍ਰੋਸੈਸ ਦਾ ਫਾਰਮ ਕਿਵੇਂ ਭਰਨਾ, ਹੋਸਟਲ ਫਾਰਮ ਕਿਵੇਂ ਭਰਨਾ, ਸਾਰੀ ਜਾਣਕਾਰੀ ਦਿੱਤੀ ਗਈ ਹੈ ਉਹਦੇ ਵਿੱਚ। ਹੋਰ ਵੀ ਵੀਡੀਓ ਲੈ ਕੇ ਆਵਾਂਗੇ ਤੁਹਾਨੂੰ ਤਾਂ ਕਿ ਸਾਰਾ meritorious ਸਕੂਲਾਂ ਬਾਰੇ ਗਿਆਨ ਹੋ ਸਕੇ। ਧੰਨਵਾਦ। ਵੱਧ ਤੋਂ ਵੱਧ ਆਪਾਂ ਸ਼ੇਅਰ ਕਰੀਏ ਵੀਡੀਓ ਨੂੰ ਤੇ ਜਿਹੜਾ ਹੈਗਾ ਚੈਨਲ ਦੇ ਨਾਲ ਜੁੜੀਏ।